ਹਾਂਜੀ ਭਾਜੀ ਇੱਥੇ ਕੀ ਆਪਣੇ ਜਿਹੜਾ ਮਲਬੜ ਡਿੱਗਾ ਹੈਗਾ ਇੱਥੇ ਇਹ ਕਿੱਥੋਂ ਦੀ ਗੱਦਨਾ ਆਪਣੇ ਇਹ ਮਹੱਲਾ ਕਸਾਬਾ ਹੈਗਾ ਜੀ ਇੱਥੇ 70 80 ਸਾਲ ਪੁਰਾਣਾ ਮਕਾਨ ਸੀਗਾ ਜਿਹੜਾ ਕਾਫੀ ਚਿਰ ਤੋਂ ਮਤਲਬ ਵੱਧ ਪਿਆ ਸੀਗਾ ਕਈ ਵਾਰੀ ਜਿੱਦਾਂ ਮਤਲਬ ਇਹਦੇ ਛੋਟੇ ਛੋਟੇ ਪੱਥਰ ਜਿਹੜੇ ਡਿੱਗ ਰਹੇ ਸੀਗੇ ਪਿਛਲੇ ਤੇ ਜਿਹੜੀ ਕਾਰਪੋਰੇਸ਼ਨ ਕਬੂਤਰਾ ਸੀ ਨਾ ਉਹਨੇ ਇੱਕ ਵਾਰਨਿੰਗ ਲੈਟਰ ਵੀ ਲਗਾਇਆ ਗਿਆ ਸੀਗਾ ਕਿ 7 ਦਿਨਾਂ ਦਾ ਟਾਈਮ ਦਿੱਤਾ ਸੀ ਪਰ ਅੱਜ ਸਵੇਰੇ ਸਾਢੇ 6 ਵਜੇ ਜਿਹੜਾ ਵਾ ਕਿ ਵੀ ਜਾਂਦੇ ਦੇ ਵਿੱਚ ਇੱਕਦਮ ਜਦੋਂ ਮੱਲੇ ਵਾਲਾ ਅਸੀਂ ਘਰੇ ਸੁੱਤੇ ਤੇ ਇੱਕਦਮ ਆਵਾਜ਼ ਆਈ ਧਰਮ ਦੀ ਜਦੋਂ ਆ ਕੇ ਦੇਖਿਆ ਸਾਰਾ ਮਕਾਨ ਟੈਰਰੀ ਹੋ ਕੇ ਪਿਆ ਹੋਇਆ ਸੀਗਾ ਤਾਂ ਇਸ ਬਾਰੇ ਬਿਜਲੀ ਬੋਰ ਨੂੰ ਵੀ ਫੋਨ ਕੀਤਾ ਉਹਨਾਂ ਦੇ ਮੁਲਾਜ਼ਮ ਵੀ ਮੋਕੇ ਸਿਰ ਫੜਾ ਫੜ ਕੇ ਪਹੁੰਚ ਗਏ ਉਹਨਾਂ ਨੇ ਇਲੈਕਟਾ ਬੰਦ ਕੀਤੀ ਸਪਲਾਈ ਬੰਦ ਕੀਤੀ ਉੱਥੇ ਜਿਹੜਾ ਵਾਰਡ ਦੇ ਐਮਸੀ ਆ ਉਹਦੇ ਵੱਲੋਂ ਵੀ ਜਿਹੜਾ ਪ੍ਰੋਟੈਕਸ਼ਨ ਲਾਇਆ ਕਿ ਆਪਣੇ ਲੋਕ ਬੰਦੇ ਲਾਏ ਗਏ ਆ ਜੋ ਕਿ ਮਲਵਾ ਕੱਢ ਰਹੇ ਆ ਤਾਂ ਰਸਤਾ ਖੋਲ ਰਹੇ ਆ ਲੋਕ ਅਸੀਂ ਪ੍ਰਸ਼ਾਸਨ ਅਕੀ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਇੱਧਰ ਦੇ ਮਕਾਨ ਹੈਗੇ ਆ ਉਹਨਾਂ ਦੇ ਨੋਟਿਸ ਲਾਉਣ ਦੀ ਜਗ੍ਹਾ ਉਹਨਾਂ ਨੂੰ ਠਹਿਆ ਜਾਵੇ ਤਾਂ ਕਿ ਜਿਹਦੇ ਨਾਲ ਜਿੱਦਾਂ ਅੱਜ ਖੁਸ਼ਕਿਸਮਤੀ ਦੀ ਗੱਲ ਕੀ ਇੱਥੇ ਸੀਗਾ ਨਹੀਂ ਕੱਲ ਨੂੰ ਕੋਈ ਇਧਰ ਹੀ ਘਟਨਾ ਹੋਣੀ ਜਿਹਦੇ ਕਿਸੇ ਜਾਨ ਮਾਲ ਦਾ ਨੁਕਸਾਨ ਹੋਵੇ ਪ੍ਰਸ਼ਾਸਨ ਅਕੀ ਬੇਨਤੀ ਕਰਦੇ ਕਿ ਇੱਧਰ ਜਿਹੜੇ ਮਕਾਨ ਆ ਉਹਨਾਂ ਨੂੰ ਨੋਟਿਸ ਲਾਣ ਦੀ ਜਗ੍ਹਾ ਉਹਨਾਂ ਨੂੰ